ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗਾਂ ਦੀ ਵੀਡੀਓ ਬਣਾਈ ਆ। ਇੱਕ ਤਾਂ ਬਾਈ ਕੋਲੇ ਤੋਕੜ ਵੈੜ ਆ, ਇੱਕ ਗੱਭਣ ਆ ਥੋੜੇ ਦਿਨਾਂ ਦੀ ਕੱਚੀ ਆ, ਤੇ ਇੱਕ ਬਾਈ ਕੋਲੇ ਆ ਗਈ ਬੱਸੀ ਅਫਸਰ, ਇੱਕ ਕੱਟੀ ਆ ਟੌਪ ਦੀ। ਬਾਈ, ਪਹਿਲੇ ਨੰਬਰ ਤੇ ਜਿਹੜੀ ਵੈੜ ਦੇ।
ਇਹ ਬਈ ਤੀਜਾ ਸੂਆ ਸੂੰਦੀ ਆ।
ਕਿੰਨੇ ਦਿਨਾਂ ਦੀ ਕੱਚੀ ਆ?
ਇਹ ਬਈ ਦਿਨ ਲੈ ਜੂ ਹਜੇ ਹਫਤਾ।
ਹਫਤੇ ਦੀ ਕੱਚੀ ਆ, ਕਿੰਨਾ ਦੁੱਧ ਦੇ ਦੂ?
ਦੁੱਧ ਬਈ 13-14 ਲੀਟਰ ਪਿਆ ਜੂ ਬਸ 38,000 ਦੀ ਦੇਣੀ ਆ ਬਈ ਅੱਜ ਦੀ ਘੜੀ, ਜਿਹੜਾ ਕੱਚੀ ਕੱਚੀ ਦਾ ਮੁੱਲ ਆ।
ਤੇ ਜਿਹੜਾ ਇਹਦਾ ਮੁੱਲ ਆ ਦੇਣ ਲੈਣ? 38,000 ਦੀ। ਅੱਗੇ 2 ਨੰਬਰ ਤੇ ਤੋਕੜ ਆ ਗਈ।
ਇਹ ਬਈ ਡੇਢ ਮਹੀਨੇ ਦੀ ਸੂਈ ਵੀ ਆ।
ਕਿੰਨਾ ਦੁੱਧ?
10 ਲੀਟਰ ਦੁੱਧ ਆ ਬਈ ਇਸ ਪੂਰਾ ਐਨ ਕੰਡੇ ਵਾਲਾ।
ਫੁੱਲ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ।
ਕੱਲ ਦੀ ਹੀਟ ਚ ਆ ਬਾਈ, ਮੂੰਹ ਦੀ ਬਹੁਤ ਚੰਗੀ ਆ, ਮੂੰਹੋਂ ਚਾਰ ਦੰਦ ਆ ਬਾਈ ਬੱਚੀ ਇਹ।
ਮੂੰਹੋਂ ਚਾਰ ਦੰਦ ਆ।
ਪਹਿਲਾ ਸੂਆ
ਫੇਸ ਚੈੱਕ ਕਰ ਸਕਦੇ ਹੋ ਬਾਈ, ਬੜਾ ਪਿਆਰਾ। ਮੁੱਲ ਇਹਦਾ ਕਿੰਨਾ?
ਇਹਦਾ 32,000 ਆ ਬਾਈ।
ਠੀਕ ਆ।
ਹਾਂ।
ਅੱਗੇ 3 ਨੰਬਰ ਤੇ ਬੱਸੀ ਆ ਗਈ ਟੌਪ।
ਹਾਂ ਬਾਈ, ਇਹ ਟੌਪ ਦੀ ਜਮਾ ਕੋਕਾ ਪੀਸ ਬੱਸੀ ਆ ਬਾਈ।
ਠੀਕ ਆ।
ਤੇ ਸਵਾ ਕੁ 2 ਸਾਲ ਦੀ ਉਮਰ ਆ ਬਾਈ, ਇਹਦੇ ਟੀਕਾ ਲੱਗਿਆ ਵਾ, ਇਹਦੇ 1 ਮਹੀਨਾ ਤੇ 2 ਦਿਨ ਹੋ ਗਏ।
ਠੀਕ ਆ।
ਅਰਜਨ ਬੁੱਲ ਤੋਂ ਗੱਭਣ ਆ ਇਹ।
ਫੁੱਲ ਆ ਬਾਈ, ਸੀਮਨ ਡਿਟੇਲ ਬਾਈ ਕਹਿੰਦਾ ਮੈਥੋਂ ਲੈ ਜਾ ਸਕਦੇ ਹੋ ਜਿਹੜਾ ਵੀ ਕੋਈ ਆਊਗਾ। ਇਹਦਾ ਮੁੱਲ ਹੈਗਾ 27,000। ਤੇ ਇੱਕ ਬਾਈ ਕੋਲੇ ਆ ਗਈ ਲਾਸਟ ਤੇ ਕੱਟੀ, ਕਿੰਨੀ ਉਮਰ ਦੀ ਹੈ?
27,000 ਰੁਪਿਆ ਬਾਈ। ਕੱਟੀ ਬਹੁਤ ਚੰਗੀ ਆ ਬਾਈ, ਇਹ 15 ਕੁ ਮਹੀਨੇ ਦਾ ਬੱਚਾ ਹੈਗਾ।
ਠੀਕ
ਆ ਬਾਈ, ਮੀਣੀ ਜਾਊ।
ਮੀਣੀ ਆ ਗਈ ਬਾਈ, ਥਣਾਂ ਦੀ ਸਾਫ ਸੁਥਰੀ, ਚਾਰ ਹੀ ਥਣ ਮੈਂ।
ਕੱਟੀ ਦੀ ਲਵਾਈ ਲਵੂਈ ਬਹੁਤ ਬਾਈ ਚੰਗੀ ਆ ਕੱਟੀ।
ਜਿਹੜੀ ਆਪਾਂ ਵੀਡੀਓ ਬਣਾਈ ਆ ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਨੂੰ ਪੱਖੋ ਕੈਂਚੀਆਂ ਵੀ ਖਾਸ ਹੀ ਰਹਿ ਜਾਂਦਾ ਬਾਈ, ਤੇ ਇਧਰੋਂ ਜਾਈਏ ਤਪਾ ਵੀ ਰਹਿ ਜਾਂਦਾ 4 ਕਿਲੋਮੀਟਰ। ਮੋਬਾਈਲ ਨੰਬਰ ਬੋਲੀ।
8699997138 ਬਾਈ।
ਠੀਕ ਆ ਬਾਈ।